ਦੇਖੋ ਵੀਰੋ, ਆਪਾਂ ਐਵੇਂ ਨਹੀਂ ਤੁਹਾਨੂੰ ਹਰ ਰੋਜ਼ ਕਹੀ ਜਾਂਦੇ ਸੀ ਵੀ ਸਕਲੱਦੀ ਪਿੰਡ 'ਚ ਬਹੁਤ ਜ਼ਿਆਦਾ ਮੀਂਹ ਆ, ਬਹੁਤ ਜ਼ਿਆਦਾ ਮੀਂਹ ਆ। ਆਹ ਦੇਖੋ, ਇਹ 1.5-2 ਕਿੱਲੇ ਨਰਮਾ ਗਾ, ਨਾਲ ਉਹ ਮੱਕੀ ਆ, ਝੋਨਾ ਵੀ ਖੈਰ ਭਰੇ ਹੀ ਪਿਆ ਪਰੇ, ਉਹ ਦੇਖੋ ਸਾਰਾ। ਤੇ ਇਹ ਜਮਾ ਸੁੱਕ ਗਿਆ ਪਾਣੀ ਖੜ੍ਹਨ ਕਰਕੇ। ਤੇ ਵੱਡੀ ਗੱਲ ਕੀ ਹੁੰਦੀ ਆ ਨਾ ਦੋਸਤੋ, ਕਿਸੇ ਵੀ ਬੰਦੇ ਨੂੰ ਐਂ ਨਹੀਂ ਹੁੰਦਾ ਗਾ ਆਪਾਂ ਨੂੰ ਵੀ ਫਸਲ ਝੋਨਾ ਲਾਉਣਾ ਜ਼ਰੂਰੀ ਆ ਜਾਂ ਕਣਕ ਜਾਂ ਗਵਾਰਾ ਜਾਂ ਆਪਣਾ ਵੀ ਮੰਨ ਲਓ ਵੀ ਨਰਮਾ, ਹੈ ਨਾ। ਬਸ ਆਹ ਚੀਜ਼ਾਂ ਦਾ ਕਰਕੇ ਜੱਟ ਡਰਦਾ ਹੁੰਦਾ ਗਾ। ਵੀ ਦੇਖੋ ਹੁਣ ਤੁਸੀਂ ਦੇਖ ਲਓ, 2 ਕਿੱਲੇ ਨਰਮਾ ਅੱਜ ਬਾਈ ਦਾ ਖਰਾਬ ਹੋ ਗਿਆ। ਜੇ ਨਰਮਾ ਪਹਿਲਾਂ ਤਾਂ ਬੀਜਿਆ ਹੀ ਤਾਂ ਸੀ ਜੇ ਇਹਦੇ ਕੋਲ ਪਾਣੀ ਦਾ ਸਾਧਨ ਨਹੀਂ ਸੀਗਾ। ਚੱਲ ਜੇ ਸੀਗਾ ਵੀ ਤਾਂ ਪਾਣੀ ਦਾ ਵੀ ਹਿਸਾਬ ਹੁੰਦਾ, ਕਈ ਵਾਰੀ ਕੰਡਾ ਪਾਣੀ ਹੁੰਦਾ। ਤਾਂ ਹੁਣ ਇਸ ਟਾਈਮ ਦੇਖੋ ਇਹਦੇ ਵਿੱਚ ਕੀ ਬੀਜਿਆ ਜਾ ਸਕਦਾ ਗਾ। ਝੋਨਾ ਵੀ ਜੇ ਲਾਊਗਾ, ਮੀਂਹ ਦਾ ਕੀ ਪਤਾ ਕਿ ਕਿੰਨੇ ਦਿਨਾਂ ਨੂੰ ਬੱਤ ਆਊਗਾ ਜਾਂ ਕਿੱਦੇ ਕੋਈ ਵਾਹਣ ਵਾਹਿਆ ਜਾਊ ਜਾਂ ਕੀ ਬੀਜਿਆ ਜਾਊਗਾ, ਹੈ ਨਾ। ਇੱਧਰ ਆਹ ਦੇਖ ਲਓ ਝੋਨਾ, ਥੋੜ੍ਹੇ ਦਿਨ ਹੋਏ ਲਾਏ ਨੂੰ, ਤੇ ਇਹ ਝੋਨੇ ਨੇ 10 ਦਿਨਾਂ ਨੂੰ ਮੰਨ ਲਓ ਵਾਹਣ ਢੱਕ ਜਾਣਾ ਗਾ, ਬੂਝਾ ਮਾਰਨ ਲੱਗ ਜੂਗਾ, ਹੈ ਨਾ, ਪੂਰਾ ਵਧੀਆ ਹੋ ਜੂਗਾ। ਤੇ ਇਹ ਗੱਲਾਂ ਹੁੰਦੀਆਂ ਬਾਈ, ਛੋਟੇ ਜ਼ਿਮੀਂਦਾਰ ਨੂੰ ਮਾਰ ਪੈਂਦੀ ਪੈਂਦੀ ਆ। ਹੁਣ ਵਿਚਾਰੇ ਕੋਲੇ, ਇਹਦੇ ਕੋਲੇ ਆਪਾਂ ਨੂੰ ਪਤਾ ਨਹੀਂ ਵੀ ਦੋ ਹੀ ਕਿੱਲੇ ਵਾਹਣ ਆ ਜਾਂ ਹੋਰ ਵੀ ਆ। ਦੇਖੋ ਮਾਰ ਪਈ, 2 ਕਿੱਲੇ ਨਰਮਾ ਬੀਜਿਆ ਤੇ ਨਰਮਾ ਵੀ ਗੋਡੇ ਗੋਡੇ ਤੋਂ ਉੱਚਾ ਸੀਗਾ। ਦੇਖੋ ਆਹ ਬੂਟਾ ਤੁਹਾਨੂੰ ਸਾਹਮਣੇ ਦਿਖੀ ਜਾਂਦਾ ਹੋਊਗਾ, ਗੋਡੇ ਗੋਡੇ ਤੋਂ ਉੱਚਾ ਸੀ ਨਰਮਾ, ਤੇ ਇਹ ਨਰਮਾ ਮੱਚ ਗਿਆ ਜਮਾਂ। ਇਹ ਨਰਮਾ ਹਜੇ ਮੇਰੇ ਹਿਸਾਬ ਨਾਲ ਤਾਂ 15 ਦਿਨ ਵਾਹਣ ਬੱਤ ਨਹੀਂ ਆਉਂਦਾ, 5-4 ਦਿਨ ਤਾਂ ਹਜੇ ਪਾਣੀ ਨਹੀਂ ਸੁੱਕਣਾ ਤੇ 2, 4-5 ਦਿਨ ਤਾਂ ਪੱਕਾ ਨਹੀਂ ਸੁੱਕਦਾ ਪਾਣੀ, ਜਿਹੜੇ ਹਿਸਾਬ ਨਾਲ ਪਾਣੀ ਖੜ੍ਹਾ ਗਾ। ਹਜੇ ਫੁੱਟ ਫੁੱਟ ਪਾਣੀ ਖੜ੍ਹਾ ਜੀ, ਮੈਂ ਸੜਕ 'ਤੇ ਖੜ੍ਹਾ ਗਾ, ਮੈਂ ਬੰਨ੍ਹ ਨੀਵਾਂ ਪੈਂਦਾ ਗਾ ਤਾਂ ਕਰਕੇ। ਤੇ ਤੁਸੀਂ ਆਪ ਹੀ ਦੇਖ ਲਓ ਵੀ ਸੜਕ 'ਤੇ ਖੜ੍ਹਾ ਬੰਦਾ, ਹਜੇ ਇੰਨਾ ਪਾਣੀ ਦਿਖੀ ਜਾਂਦਾ। ਨਰਮਾ ਪੂਰਾ ਵਧੀਆ ਸੀ ਗੋਡੇ ਗੋਡੇ। ਆਹੀ ਗੱਲ ਹੁੰਦੀ ਆ ਵੀਰੋ, ਕਿਸੇ ਵਾਸਤੇ ਹਰ ਚੀਜ਼ ਹਰੇਕ ਬੰਦੇ ਵਾਸਤੇ ਚੰਗੀ ਨਹੀਂ ਹੁੰਦੀ। ਜਿਵੇਂ ਕਿ ਆਪਾਂ ਮੀਂਹ ਮੀਂਹ ਕਰੀ ਜਾਂਦੇ ਸੀ, ਹੈ ਨਾ, ਮੀਂਹ ਨਹੀਂ ਪਾਉਂਦਾ ਪਰਮਾਤਮਾ, ਰੱਬ ਨੇ ਮੀਂਹ ਨਹੀਂ ਪਾਇਆ, ਆਪਣੇ ਝੋਨੇ ਸੁੱਕੀ ਜਾਂਦੇ ਆ, ਐਂ ਹੋਈ ਜਾਂਦੇ ਆ। ਤੇ ਆਹ ਦੇਖੋ, ਜਦੋਂ ਮੀਂਹ ਪੈ ਗਿਆ ਤਾਂ ਐਂ ਕਿਸੇ ਦਾ ਨੁਕਸਾਨ ਵੀ ਹੋਇਆ ਗਾ। ਹਰ ਚੀਜ਼ ਆ ਕੁਦਰਤ ਜੇ ਕੁਛ ਸਾਰਿਆਂ ਨੂੰ ਇੱਕੋ ਜਿਹਾ ਦਿੰਦੀ ਹੈ ਤਾਂ ਉਹਦੇ ਵਿੱਚ ਕਿਸੇ ਦਾ ਨੁਕਸਾਨ ਤੇ ਕਿਸੇ ਦਾ ਫਾਇਦਾ, ਦੋਨੇ ਚੀਜ਼ਾਂ ਛੁਪੀਆਂ ਹੁੰਦੀਆਂ। ਹੁਣ ਆਹ ਬਾਈ ਦਾ ਨੁਕਸਾਨ ਹੋ ਗਿਆ, ਤਾਂ ਬਹੁਤ ਮਾੜਾ ਹੋਇਆ। ਬਾਕੀ ਬਾਈ ਜੀ ਦੱਸਿਓ ਕਿਹੜੇ ਕਿਹੜੇ ਪਿੰਡ ਮੀਂਹ ਜ਼ਿਆਦਾ ਪਿਆ ਜਾਂ ਕਿੱਥੇ ਮੀਂਹ ਨੇ ਨੁਕਸਾਨ ਕੀਤਾ ਵੱਧ। ਤੇ ਬਹੁਤ ਆ ਸਾਡੇ ਤਾਂ ਮੀਂਹ ਜੀ, ਝੋਨੇ ਦਾ ਵੀ ਖੈਰ ਡੁੱਬੇ ਪਏ ਆ, ਬਹੁਤ ਜ਼ਿਆਦਾ ਨੁਕਸਾਨ ਹੀ ਆ। ਧੰਨਵਾਦ।